Transfer policy, transfer policy.
ਮੇਰਾ ਨਾਮ ਹੈ ਰਾਜੀਵ ਅਰੋੜਾ। ਮੈਂ ਆਲ ਇੰਡੀਆ ਪੰਜਾਬ ਨੈਸ਼ਨਲ ਬੈਂਕ ਆਫੀਸਰ ਐਸੋਸੀਏਸ਼ਨ ਦਾ ਅੰਮ੍ਰਿਤਸਰ ਜ਼ੋਨ ਦਾ ਅਸਿਸਟੈਂਟ ਜਨਰਲ ਸੈਕਟਰੀ ਹਾਂ।
ਸਰ, ਅੱਜ ਜਿਹੜਾ ਧਰਨਾ ਲਾਇਆ, ਕੀ ਮੰਗਾਂ ਹੈਗੀ ਆ ਤੇ ਕਾਹਦੇ ਲਈ ਲਾਇਆ?
ਅੱਜ ਦੀ ਡੈਮੋਨਸਟ੍ਰੇਸ਼ਨ ਦਾ ਮੇਨ ਰੀਜ਼ਨ ਹੈਗਾ ਹੈ ਕਿ ਸਾਡੇ ਨਵੇਂ ਸੀਐਮਡੀ ਸਾਹਿਬ ਆਏ ਨੇ, ਉਹਨਾਂ ਨੇ 15 ਜਨਵਰੀ ਨੂੰ ਜੁਆਇਨ ਕੀਤਾ। ਆਂਦੇ ਹੀ ਉਹਨਾਂ ਨੇ ਇੱਕ ਨਵੀਂ ਟਰਾਂਸਫਰ ਪਾਲਿਸੀ ਲੈ ਆਏ ਨੇ, ਜਿਹਦੇ ਵਿੱਚ ਕੋਈ ਵੀ ਆਫੀਸਰ 6 ਸਾਲ ਤੋਂ ਵੱਧ ਆਪਣੇ ਸ਼ਹਿਰ 'ਚ ਨਹੀਂ ਰਹਿ ਸਕਦਾ। ਹੁਣ ਮੈਂ ਇੱਥੇ ਘਰ ਬਣਾ ਲਿਆ, ਸਾਡੇ ਆਫੀਸਰਸ ਨੇ ਘਰ ਬਣਾ ਲਿਆ, ਪ੍ਰਮੋਸ਼ਨ ਲਈ, ਪ੍ਰਮੋਸ਼ਨ ਤੋਂ ਬਾਅਦ ਫਿਰ ਮੈਨੂੰ ਅੰਮ੍ਰਿਤਸਰ ਹੀ ਦੇਤਾ। ਹੁਣ ਕਹਿ ਰਹੇ ਆ ਕਿ 6 ਸਾਲ ਬਾਅਦ ਤੂੰ ਅੰਮ੍ਰਿਤਸਰੋਂ ਬਾਹਰ ਜਾਏਂਗਾ। ਮੈਂ ਕਿਉਂ ਆਪਣਾ ਘਰ ਛੱਡ ਕੇ ਜਾਵਾਂਗਾ? ਮੈਂ ਕਿਉਂ ਆਪਣੀ ਫੈਮਿਲੀ ਨੂੰ ਛੱਡ ਕੇ ਜਾਵਾਂਗਾ? ਜੇ ਤੇ ਉਹ ਬਿਜ਼ਨਸ ਦੀ ਗੱਲ ਕਰਦੇ, ਹੁਣ ਮੈਂ ਲੋਕਲ ਆ, ਮੇਰੇ ਆਪਣੇ ਸ਼ਹਿਰ 'ਚ ਇੰਨੇ ਵਧੀਆ ਲਿੰਕਸ ਨੇ ਲੋਕਾਂ ਨਾਲ। ਬਿਜ਼ਨਸ ਬੈਂਕ ਦਾ ਕਿੱਥੋਂ ਆਉਂਦਾ? ਰਿਲੇਸ਼ਨ ਨਾਲ ਆਉਂਦਾ। ਜੇ ਮੈਂ ਬਾਹਰ ਚਲੇ ਜਾਵਾਂਗਾ, ਅੰਮ੍ਰਿਤਸਰ ਤੋਂ ਬਾਹਰ ਭੇਜ ਦੇਣਗੇ, ਉੱਥੇ ਰਿਲੇਸ਼ਨ ਬਿਲਡ ਕਰਨ 'ਚ ਕਿੰਨਾ ਟਾਈਮ ਲੱਗੇਗਾ? ਐਕਚੁਅਲੀ ਕੀ ਹੈ, ਜੋ ਗਵਰਨਮੈਂਟ ਦੀ ਗਾਈਡਲਾਈਨ ਹੈ ਕਿ ਗਵਰਨਮੈਂਟ ਬੈਂਕਸ ਨੂੰ ਇਹ ਡੁਬੋਣਾ ਚਾਹੁੰਦੇ ਨੇ, ਆਫੀਸਰਸ ਨੂੰ ਡਿਸਪਲੇਸ ਕਰ ਦੇਣਗੇ, ਬਿਜ਼ਨਸ ਘਟੇਗਾ, ਕੱਲ੍ਹ ਨੂੰ ਉਹਨੂੰ ਕਿਸੇ ਪ੍ਰਾਈਵੇਟ ਹੱਥ 'ਚ ਵੇਚ ਸਕਣ। ਇਸ ਕਰਕੇ ਅਸੀਂ ਇਹ ਟਰਾਂਸਫਰ ਪਾਲਿਸੀ ਦੇ ਅਗੇਂਸਟ ਅੱਜ ਇਕੱਠੇ ਹੋਏ ਹਾਂ। ਇਸ ਤੋਂ ਬਾਅਦ ਅੱਜ 11 ਤਰੀਕ ਹੈ, 17 ਤਰੀਕ ਨੂੰ ਅਸੀਂ ਜ਼ੋਨਲ ਆਫਿਸ ਬਾਹਰ ਕਰਨਾ ਹੈ, ਫਿਰ 22 ਤਰੀਕ ਨੂੰ ਕਰਨਾ ਹੈ, ਫਿਰ 24 ਤਰੀਕ ਨੂੰ ਕਰਨਾ ਹੈ। ਫਿਰ ਉਸ ਤੋਂ ਬਾਅਦ 'ਚੋਂ ਸਾਡੀ 28, 29 ਦੀ ਸਟ੍ਰਾਈਕ ਦੀ ਕਾਲ ਹੈ। ਆਪਾਂ 28, 29 ਨੂੰ ਸਟ੍ਰਾਈਕ ਕਰਾਂਗੇ। ਸਾਰੇ ਆਲ ਓਵਰ ਇੰਡੀਆ ਪੰਜਾਬ ਨੈਸ਼ਨਲ ਬੈਂਕ ਦੀਆਂ ਬ੍ਰਾਂਚਾਂ ਬੰਦ ਰਹਿਣਗੀਆਂ। 30, 31 ਦੀ ਛੁੱਟੀ ਹੈ। 28, 29 ਦੀ ਸਟ੍ਰਾਈਕ ਦੀ ਕਾਲ ਇਸੇ ਕਰਕੇ ਦਿੱਤੀ ਗਈ ਹੈ ਕਿ 30, 31 ਕਲੋਜ਼ਿੰਗ ਹੈ, 30, 31 ਨੂੰ ਛੁੱਟੀ ਹੈ, ਕਿ ਬੈਂਕ ਦਾ ਜੇ ਇਹਨੂੰ ਬਿਜ਼ਨਸ ਦੀ ਫਿਕਰ ਹੈ, ਫਿਰ ਸਾਡੀ ਗੱਲਾਂ ਮੰਨਣ। ਅਸੀਂ ਇਹਨਾਂ ਨੂੰ ਇੱਕ ਆਪਣੇ ਵੱਲੋਂ ਸੁਜੈਸ਼ਨ ਦਿੱਤੀ ਹੈ ਕਿ ਜੇ ਕੋਈ ਅੰਮ੍ਰਿਤਸਰ ਆਉਣਾ ਚਾਹੁੰਦਾ ਹੈ, ਜੇ ਉਹਦਾ ਘਰ ਅੰਮ੍ਰਿਤਸਰ 'ਚ ਹੈਗਾ, ਉਹਦਾ ਪੇਰੈਂਟਸ ਦਾ ਘਰ ਅੰਮ੍ਰਿਤਸਰ 'ਚ ਹੈਗਾ, ਉਹਦੇ ਇਨ-ਲਾਜ਼ ਦਾ ਘਰ ਅੰਮ੍ਰਿਤਸਰ 'ਚ ਹੈਗਾ, ਉਹਨੂੰ ਲਿਆਓ। ਤੇ ਜਿਹਦਾ ਸਭ ਤੋਂ ਜ਼ਿਆਦਾ ਸਟੇ ਅੰਮ੍ਰਿਤਸਰ 'ਚ ਹੋ ਗਿਆ, ਉਹਨੂੰ ਪੁੱਛੋ ਕਿ ਤੂੰ ਨੀਅਰੈਸਟ ਸਰਕਲ ਕਿੱਥੇ ਜਾਣਾ ਚਾਹੁੰਦਾ ਹੈ? ਕਿ ਜਿਹੜਾ ਬਾਹਰ ਬੈਠਾ ਹੈ ਆਪਣੇ ਘਰ ਤੋਂ, ਉਹ ਵੀ ਵਾਪਸ ਆ ਜਾਏ, ਤੇ ਜਿਹਨੂੰ 15-20 ਸਾਲ ਹੋ ਗਏ ਨੇ ਸੇਮ ਸਕੇਲ 'ਚ, ਉਹ ਨੀਅਰੈਸਟ ਸਰਕਲ ਚਲੇ ਜਾਏ, ਉਹ 3 ਸਾਲ ਬਾਅਦ ਫਿਰ ਵਾਪਸ ਆ ਸਕੇ। ਇਸ ਕਰਕੇ ਅਸੀਂ ਇਹ ਅੱਜ ਡੈਮੋਨਸਟ੍ਰੇਸ਼ਨ ਸੀਐਮਡੀ ਸਾਹਿਬ ਦੇ ਖਿਲਾਫ ਸਪੈਸ਼ਲੀ ਕਰ ਰਹੇ ਹਾਂ ਕਿ ਸੀਐਮਡੀ ਸਾਹਿਬ, ਹੋਸ਼ 'ਚ ਆਓ, ਤੁਸੀਂ ਨਵੇਂ ਆਏ ਹੋ ਬੈਂਕ 'ਚ, 3 ਸਾਲ ਤੁਸੀਂ ਰਹਿਣਾ ਹੈ। ਤੁਸੀਂ ਇੱਕ ਆਫੀਸਰ ਨੇ ਜਿੱਥੇ ਜਿਹਨੇ 30 30, 35 35 ਸਾਲ ਨੌਕਰੀ ਕਰਨੀ ਹੈ, ਉਹਨੂੰ ਹਿਲਾ ਕੇ ਤੁਸੀਂ ਕੀ ਲੈਣਾ ਹੈ? ਜਾਂ ਤੇ ਬੈਂਕ ਦਾ ਬਿਜ਼ਨਸ ਨਹੀਂ ਵੱਧ ਰਿਹਾ, ਫਿਰ ਅਸੀਂ ਸੀਐਮਡੀ ਦੀ ਗੱਲ ਸਮਝਾਂਗੇ ਕਿ ਹਾਂਜੀ, ਸਾਡੇ ਬੈਂਕ ਦਾ ਬਿਜ਼ਨਸ ਨਹੀਂ ਵੱਧ ਰਿਹਾ। ਜਦੋਂ ਤੁਸੀਂ ਡਿਸਪਲੇਸ ਕਰ ਦੋਗੇ, ਬਿਜ਼ਨਸ ਬਿਲਕੁਲ ਜ਼ੀਰੋ ਹੋ ਜਾਏਗਾ। ਜਦੋਂ ਲਿੰਕਸ ਹੀ ਨਹੀਂ ਰਹਿਣਗੇ, ਨਵਾਂ ਫਰੈਸ਼ ਬਿਜ਼ਨਸ ਵਾਸਤੇ ਮਾਰਕੀਟ 'ਚ ਫਿਰਨਾ ਪਏਗਾ। ਮੈਨੂੰ ਲੱਗਦਾ ਬੈਂਕ ਇਹ ਚਾਹੁੰਦੇ ਨੇ ਕਿ ਅਸੀਂ ਬਾਹਰ ਫਟਕਰੀ ਲਾ ਲਈਏ, ਕੋਈ ਰੇਹੜੀ ਲਾ ਲਈਏ, ਉੱਥੇ ਕਹੀਏ ਲੋਨ ਲੈ ਲਓ, ਲੋਨ ਲੈ ਲਓ। ਜਦੋਂ ਲਿੰਕਸ ਤੇ ਲੋਨ ਆ ਰਿਹਾ, ਜਦੋਂ ਆਪਾਂ ਸੁਸਾਇਟੀ 'ਚ ਵਿਰਦੇ ਹਾਂ, ਹੁਣ ਤੁਹਾਡਾ ਮੇਰੇ ਤੇ ਵਿਸ਼ਵਾਸ ਹੈ, ਤੁਸੀਂ ਮੈਨੂੰ ਫੋਨ ਕਰਦੇ ਹੋ ਕਿ ਭਾਜੀ ਮੇਰਾ ਕੰਮ ਹੈਗਾ, ਆ ਜਾ ਯਾਰ। ਹੁਣ ਇਹ ਲਿੰਕਸ ਹੈ, ਜੇ ਨਾ ਲਿੰਕ ਹੋਣਗੇ, ਨਵੇਂ ਸ਼ਹਿਰ ਜਾ ਕੇ ਕਿਸ ਤਰ੍ਹਾਂ ਕਰਾਂਗੇ? ਸੋ ਇਸ ਕਰਕੇ ਅਸੀਂ ਇਸ ਪਾਲਿਸੀ ਦੇ ਅਗੇਂਸਟ ਸਟ੍ਰਾਈਕ ਕਰ ਰਹੇ ਹਾਂ।
ਧਰਨਾ ਦੇ ਰਹੇ ਹਾਂ, ਜਿੱਥੋਂ ਤੱਕ ਜਾਣਾ ਪਏਗਾ। ਜੇ 28 29 ਤੱਕ ਸਾਡੀ ਡਿਮਾਂਡ ਨਹੀਂ ਮੰਨੀ ਜਾਂਦੀ, ਇਹ ਸ਼ਾਇਦ ਇਨਡੈਫੀਨਿਟ ਸਟ੍ਰਾਈਕ ਵੀ ਹੋਏਗੀ। ਤੁਸੀਂ ਦੇਖੋਗੇ ਆਲ ਓਵਰ ਇੰਡੀਆ 'ਚ ਪੰਜਾਬ ਨੈਸ਼ਨਲ ਬੈਂਕ ਦੀ ਸਾਰੀ ਬ੍ਰਾਂਚਾਂ ਬੰਦ ਰਹਿਣਗੀਆਂ।
ਲੱਗਦਾ ਨਹੀਂ ਤੁਹਾਡੇ ਇਸ ਸਟ੍ਰਾਈਕ ਨਾਲ ਕਸਟਮਰਾਂ ਨੂੰ ਕਿੰਨੀ ਦਿੱਕਤ ਦਾ ਸਾਹਮਣਾ ਕਰਨਾ ਪਏਗਾ?
ਦੇਖੋ, ਅਸੀਂ ਸਟ੍ਰਾਈਕ ਦਾ ਨੋਟਿਸ ਦਿੱਤਾ ਹੈ, ਮੈਨੇਜਮੈਂਟ ਸਾਨੂੰ ਬੁਲਾਏਗੀ, ਅਸੀਂ ਜਾ ਕੇ ਉਹਨੂੰ ਆਪਣੀਆਂ ਸੁਜੈਸ਼ਨਸ ਦੇਵਾਂਗੇ। ਜੇ ਉਹ ਸਾਡੀ ਸੁਜੈਸ਼ਨਸ ਨੂੰ ਮੰਨਦੀ ਹੈ, ਜੇ ਉਹ ਚਾਹੁੰਦੀ ਹੈ ਵਾਕਈ ਕਿ ਬੈਂਕ ਦਾ ਬਿਜ਼ਨਸ ਇਫੈਕਟ ਨਾ ਹੋਵੇ ਤੇ ਜਿਹੜਾ ਬੰਦਾ ਬਾਹਰ ਬੈਠਾ ਹੈ ਉਹ ਆਪਣੇ ਘਰ ਵਾਪਸ ਆ ਜਾਏ, ਫਿਰ ਉਹ ਸਾਡੀ ਸੁਜੈਸ਼ਨਸ ਮੰਨਣਗੇ। ਫਿਰ ਸੁਜੈਸ਼ਨਸ ਮੰਨਣ ਨਾਲ ਫਿਰ ਅਸੀਂ ਸਟ੍ਰਾਈਕ ਦੀ ਕਾਲ ਆਫ ਕਰ ਦਾਂਗੇ।
ਤੇ ਕਸਟਮਰ ਨੂੰ ਜਿਹੜੀ ਤੰਗੀ ਹੋਣੀ, ਉਹਦਾ ਜ਼ਿੰਮੇਵਾਰ ਕੌਣ ਹੈ?
ਦੇਖੋ, ਕਸਟਮਰ ਨੂੰ ਤੰਗੀ ਫਿਰ ਸੀਐਮਡੀ ਸਾਹਿਬ ਨੇ ਨਾ, ਉਹ ਨਵੇਂ ਆਏ ਨੇ, ਆ ਕੇ ਪਹਿਲਾਂ ਕੈਨਰਾ ਬੈਂਕ 'ਚ ਸੀ, ਕੈਨਰਾ ਬੈਂਕ 'ਚ ਈਡੀ ਸੀ, ਕੈਨਰਾ ਬੈਂਕ ਤੋਂ ਪ੍ਰਮੋਟ ਹੋ ਕੇ ਇੱਥੇ ਸੀਐਮਡੀ ਆਏ। 15 16 ਤਰੀਕ ਨੂੰ ਉਹਨਾਂ ਨੇ ਜੁਆਇਨ ਕੀਤਾ ਪੀਐਨਬੀ। 21 31 ਤਰੀਕ ਨੂੰ ਕੈਨਰਾ ਬੈਂਕ ਨੇ ਆਪਣੀ ਪੁਰਾਣੀ ਪਾਲਿਸੀ ਖਤਮ ਕਰਤੀ ਕਿ ਇਸੇ ਈਡੀ ਨੇ ਉੱਥੇ ਪਾਲਿਸੀ ਲਿਆਏ ਸੀ। ਹੁਣ ਉਹਨਾਂ ਨੇ ਆਪਣੀ ਪਾਲਿਸੀ ਉੱਥੇ ਖਤਮ ਕਰਕੇ 31 ਤਰੀਕ ਨੂੰ ਸਟਾਫ ਫਰੈਂਡਲੀ ਪਾਲਿਸੀ ਕੀਤੀ। ਤੇ ਜੇ ਸਾਡੇ ਵੱਲੋਂ ਸੀਐਮਡੀ ਰਿਜ਼ਾਈਨ ਕਰੇ, ਸਾਡੇ ਵੱਲੋਂ ਜੋ ਮਰਜ਼ੀ ਕਰੇ, ਉਹਨੂੰ ਸਾਡੀ ਡਿਮਾਂਡਸ ਮੰਨਣੀਆਂ ਹੀ ਪੈਣੀਆਂ।
ਕੀ ਨਾਮ ਕੀ ਹੈ?
ਸੀਐਮਡੀ ਸਾਹਿਬ ਨਵੇਂ, ਕੀ ਨਾਂ ਯਾਰ, ਨਾਂ ਹੀ ਨਹੀਂ ਯਾਦ ਉਹਦਾ।
ਹਾਲੇ ਤੇ ਨਾਂ ਨਹੀਂ ਯਾਦ ਹੋਇਆ ਤੇ ਪਹਿਲਾਂ ਹੀ।
ਹੈ ਅਸ਼ੋਕ ਚੰਦਰਾ ਜੀ।
ਅਸ਼ੋਕ ਚੰਦਰ।
ਅਸ਼ੋਕ ਚੰਦਰਾ ਜੀ। ਮਤਲਬ ਇਹ ਤਾਂ ਸੀਐਮਡੀ ਸਾਹਿਬ ਹੀ ਕਹਿੰਦੇ ਆ ਜਾਂ ਸੀਈਓ ਕਹਿੰਦੇ ਆ।
ਜੇ
ਪੋਸਟਿੰਗ ਹੁੰਦੀ ਵੀ ਅੰਮ੍ਰਿਤਸਰ 'ਚ ਹੀ ਹੋ ਰਹੀ ਕਿ ਹਰ
ਆਲ ਓਵਰ ਇੰਡੀਆ 140 ਸਰਕਲ ਨੇ ਪੰਜਾਬ ਨੈਸ਼ਨਲ ਬੈਂਕ ਦੇ। ਆਲ ਓਵਰ ਇੰਡੀਆ 140 ਸਰਕਲਾਂ ਦੇ ਬਾਹਰ ਅੱਜ ਦਾ ਇਹ ਡੈਮੋਨਸਟ੍ਰੇਸ਼ਨ ਹੋ ਰਹੀ ਹੈ।
ਕੋਈ ਆਪਣੇ ਕਸਟਮਰ ਨੂੰ ਅਪੀਲ ਕਰਨਾ ਚਾਹੋਗੇ ਜਿਹੜਾ?
ਅਸੀਂ ਕਸਟਮਰਸ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਕਿ ਜੇ ਤੁਸੀਂ ਕੋਈ ਆਨਲਾਈਨ ਟਵਿੱਟਰ ਤੇ ਜਾਂ ਕਿਤੇ ਕੋਈ ਫੀਡਬੈਕ ਦੇਣਾ ਚਾਹੁੰਦੇ ਹੋ, ਉਹ ਜ਼ਰੂਰ ਦਿਓ ਕਿ ਜਿਹੜੇ EMPLOYEES ਲੋਕਲਾਈਟਸ ਨੇ ਜਾਂ ਇੱਥੋਂ ਦੇ ਸ਼ਹਿਰ ਦੇ ਨੇ, ਜਿਨ੍ਹਾਂ ਨਾਲ ਉਹਨਾਂ ਦੇ ਲਿੰਕ ਨੇ, ਕਿ ਉਹ ਉਹਨਾਂ ਨੂੰ ਕਿੰਨੀ ਵਧੀਆ ਸਰਵਿਸ ਦੇ ਰਹੇ ਨੇ। ਤੇ ਇੱਕ ਮੈਂ ਚਾਹਾਂਗਾ ਕਿ ਉਹ ਟਵੀਟ ਕਰਨ ਅਗੇਂਸਟ ਸੀਐਮਡੀ ਕਿ this policy should not come.
Sir, ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਸੀਂ ਇੱਕ ਚਾਰਟ ਬਣਾ ਕੇ ਸਾਰੇ ਆਫੀਸਰਸ ਐਸੋਸੀਏਸ਼ਨ ਨੇ ਦਿੱਤਾ ਹੈ। ਉਹਦੇ 'ਚ ਸਾਡੀ ਅੱਜ 11 ਤਰੀਕ ਨੂੰ ਡੈਮੋਨਸਟ੍ਰੇਸ਼ਨ ਹੈ, ਫਿਰ 17 ਤਰੀਕ ਨੂੰ ਹੈ, ਫਿਰ 22 ਨੂੰ ਹੈ, ਫਿਰ 24 ਨੂੰ ਹੈ, ਫਿਰ 27 ਤਰੀਕ ਨੂੰ ਹੈੱਡ ਆਫਿਸ ਦਿੱਲੀ, ਉਹਦੇ ਬਾਹਰ ਵੀ ਧਰਨਾ ਹੈ, ਫਿਰ 28 29 ਦੀ ਸਟ੍ਰਾਈਕ ਹੈ। ਵਿੱਚ ਜੇ ਸੀਐਮਡੀ ਸਾਹਿਬ ਬੁਲਾਉਂਦੇ ਨੇ ਤੇ ਸਾਡੇ ਨਾਲ ਗੱਲ ਕਰਦੇ ਨੇ, ਸਾਡੀ ਸੁਜੈਸ਼ਨ ਮੰਨਦੇ ਨੇ, we can call off strike any time.
Sir ਜੀ, ਜਦ ਸਾਰੇ ਮੁਲਾਜ਼ਮ ਸਟ੍ਰਾਈਕ ਤੇ ਗਏ ਨੇ, ਲੱਗਦਾ ਨਹੀਂ ਕਿ ਪੀਐਨਬੀ ਨੂੰ ਘਾਟਾ ਪਏਗਾ ਕਾਫੀ?
ਸਰ, ਮੈਂ ਉਹੀ ਗੱਲ ਹੈ ਨਾ, ਬਿਜ਼ਨਸ ਦੀ ਗੱਲ ਤੇ ਸੀਐਮਡੀ ਸਾਹਿਬ ਆਂਦੇ ਨਹੀਂ ਪਏ। ਉਹਨਾਂ ਨੂੰ ਕੋਈ ਫਿਕਰ ਨਹੀਂ ਹੈ। ਉਹ ਚਾਹੁੰਦੇ ਨੇ ਕਿ ਮੈਂ ਨਵਾਂ ਆਇਆ, ਮੈਂ ਸ਼ਾਇਦ ਇਸ ਕੁਆਟਰ ਮਾਰਚ ਦਾ ਬਿਜ਼ਨਸ ਘੱਟ ਰਹਿ ਜੇ ਤੇ ਮੈਂ ਇਸ ਤੋਂ ਬਾਅਦ ਚੋਂ ਬਿਜ਼ਨਸ ਹੋਵੇ ਤੇ ਵਧੀਆ ਪਰਫਾਰਮੈਂਸ ਦਿਖਾ ਕੇ ਦਿਖਾਵਾਂ ਗਵਰਨਮੈਂਟ ਨੂੰ।
ਤੁਸੀਂ ਆਪਣੀ ਪ੍ਰੋਬਲਮ ਉਹਨਾਂ ਨੂੰ ਦੱਸੀ, ਉਹਨਾਂ ਨੇ ਕੀ ਜਵਾਬ ਦਿੱਤਾ?
ਹਜੇ we have given him suggestions. ਸਾਡੇ ਜਨਰਲ ਸੈਕਟਰੀ ਇੱਕ ਵਾਰ ਮਿਲ ਕੇ ਆਏ ਨੇ ਉਹਨਾਂ ਨੂੰ, ਉਹਨਾਂ ਨੇ ਸੁਜੈਸ਼ਨਸ ਮੰਗੀਆਂ ਵੀ ਨੇ, ਬਟ ਸੁਜੈਸ਼ਨਸ ਵੀ ਕੱਲ ਆਪਾਂ ਦੇ ਦਿੱਤੀ ਆ।
ਸਰ, ਅੰਮ੍ਰਿਤਸਰ 'ਚ ਸਾਰੀ ਬ੍ਰਾਂਚਾਂ ਵਾਲੇ ਇਕੱਠੇ ਹੋਏ ਨੇ ਅੱਜ ਇੱਥੇ?
ਐਕਚੁਅਲੀ ਕੀ ਆ, ਕੋਈ ਫਾਰ ਏਰੀਆ ਬ੍ਰਾਂਚਿਸ ਨੇ, ਉਹਨਾਂ ਨੂੰ ਟਾਈਮ ਲੱਗ ਰਿਹਾ ਆਉਣ ਨੂੰ।
ਵੈਸੇ ਸਾਰੇ ਹੀ ਨੇ।
ਹਾਫ ਐਨ ਆਰ ਤੱਕ ਆਲਮੋਸਟ ਸਾਰੇ ਆਫੀਸਰ, ਸਾਰੇ ਮੈਨੇਜਰ, ਸੀਨੀਅਰ ਮੈਨੇਜਰ ਸਭ ਇੱਥੇ ਆ ਗਏ ਨੇ। 28 29 ਦੀ ਸਟ੍ਰਾਈਕ ਤੇ ਵੀ ਤੁਸੀਂ ਦੇਖੋਗੇ ਕਿ ਕੋਈ bank, Punjab National Bank all over India ਕੋਈ ਨਹੀਂ ਖੁੱਲਾ ਹੋਏਗਾ।
ਠੀਕ ਹੈ ਜੀ।
ਅੱਜ ਕਾਹਦੀ ਹੜਤਾਲ ਕੀਤੀ ਗਈ ਹੈ?
ਜੀ, ਮੇਰਾ ਨਾਮ ਜਸਮੀਤ ਸਿੰਘ ਗਿੱਲ ਹੈ। ਆਲ ਇੰਡੀਆ ਪੰਜਾਬ ਨੈਸ਼ਨਲ ਬੈਂਕ ਆਫੀਸਰ ਐਸੋਸੀਏਸ਼ਨ ਦਾ ਮੈਂ ਅੰਮ੍ਰਿਤਸਰ ਯੂਨਿਟ ਦਾ ਵਰਕਿੰਗ ਪ੍ਰਧਾਨ ਹਾਂ। ਮੇਰੇ ਨਾਲ ਹੁਣ ਤੁਹਾਡੇ ਨਾਲ ਮੇਰੇ ਨਾਲ ਮੌਜੂਦ ਨੇ ਨਕੁਲ ਸ਼ਰਮਾ ਜੀ, ਜੋ ਪ੍ਰੈਜ਼ੀਡੈਂਟ ਨੇ, ਆਰਗੇਨਾਈਜ਼ਿੰਗ ਸੈਕਟਰੀ ਹਰਪ੍ਰੀਤ ਸਿੰਘ ਰੋਹਿਤ ਤੇ ਯੁਵਰਾਜ ਜੀ। ਅੱਜ ਅਸੀਂ ਪੰਜਾਬ ਨੈਸ਼ਨਲ ਬੈਂਕ ਦੀ ਇੱਕ ਸੀਐਮਡੀ ਸਾਹਿਬ ਹੈ ਅਸ਼ੋਕ ਚੰਦਰਾ ਜੀ, ਉਹਨਾਂ ਨੇ ਇੱਕ ਨਵੀਂ ਟ੍ਰਾਂਸਫਰ ਪਾਲਿਸੀ ਬੈਂਕ ਦੇ ਵਿੱਚ ਲਾਗੂ ਕੀਤੀ ਹੈ, ਜੋ ਅੱਜ ਤੱਕ ਬੈਂਕ ਦੇ ਇਤਿਹਾਸ 'ਚ ਕਦੀ ਨਹੀਂ ਆਈ। ਪੰਜਾਬ ਨੈਸ਼ਨਲ ਬੈਂਕ ਇੱਕ ਐਸਾ ਬੈਂਕ ਹੈ, ਐਸਾ ਬੇਸ ਬੇਸ ਬੈਂਕ ਹੈ ਵੀ ਜਿਹਨੇ ਹਮੇਸ਼ਾ ਹੀ ਦੇਸ਼ ਦੀ ਹਰ ਕਾਲ ਨੂੰ ਅੱਗੇ ਵੱਧ ਕੇ ਸਾਬਤ ਕੀਤਾ, ਪ੍ਰੂਫ ਕੀਤਾ, ਹਰ ਕੰਮ ਨੂੰ ਅਸੀਂ ਉਚੇਚੇ ਢੰਗ ਨਾਲ ਪੂਰਾ ਕੀਤਾ ਹੈ। ਇਹ ਟ੍ਰਾਂਸਫਰ ਪਾਲਿਸੀ ਲਾਂਚ ਕੀਤੀ ਗਈ ਹੈ, ਜਿਹਦੇ ਵਿੱਚ ਕੋਈ ਵੀ ਆਫੀਸਰਸ ਜਿਹੜੇ ਸਾਡੇ ਨੇ, ਮੇਰੀ ਯੂਨੀਅਨ ਦੇ ਆਫੀਸਰਸ ਨੇ, ਉਹ ਇੱਕ ਸ਼ਹਿਰ ਦੇ ਵਿੱਚ 6 ਸਾਲ ਤੇ ਇੱਕ ਜ਼ੋਨ ਦੇ ਵਿੱਚ ਕਈ ਜਗ੍ਹਾ ਪੂਰਾ ਸਟੇਟ ਵੀ ਆਉਂਦਾ ਹੈ ਜੀ, ਕਈ ਜਗ੍ਹਾ ਇੱਕ ਸਟੇਟ 'ਚ ਦੋ ਜ਼ੋਨਾਂ ਹੁੰਦੀਆਂ ਨੇ। ਮਤਲਬ ਵੀ ਇੱਕ ਆਫੀਸਰ ਆਪਣੇ ਸ਼ਹਿਰ 'ਚ 6 ਸਾਲ ਤੇ ਆਪਣੇ ਰਾਜ ਦੇ ਵਿੱਚ, ਆਪਣੇ ਸਟੇਟ ਦੇ ਵਿੱਚ 9 ਸਾਲ ਤੋਂ ਵੱਧ ਨਹੀਂ ਰਹਿ ਸਕਦਾ। ਅਸੀਂ ਬੀਇੰਗ ਐਸੋਸੀਏਸ਼ਨ ਰਿਪਰੈਜ਼ੈਂਟੇਟਿਵ ਇਸ ਪਾਲਿਸੀ ਦਾ ਵਿਰੋਧ ਕਰ ਰਹੇ ਹਾਂ। ਇਸ ਵਿਰੋਧ ਦੇ ਵਿੱਚ ਅਸੀਂ ਪਹਿਲਾਂ ਤੇ ਇਹਨਾਂ ਦੀ ਨਾਨ ਕੋਆਪਰੇਸ਼ਨ ਮੂਵਮੈਂਟ ਚਲਾ ਦਿੱਤੀ ਹੈ, ਜਿਹਦੇ ਵਿੱਚ ਅਸੀਂ 10 ਤੋਂ 5 ਤੱਕ ਵਰਕਿੰਗ ਕਰ ਰਹੇ ਹਾਂ। 5 ਵਜੇ ਸਾਡੀਆਂ ਸਾਰੀਆਂ ਬ੍ਰਾਂਚਾਂ, ਸ਼ਹਿਰ ਦੀਆਂ 104 ਬ੍ਰਾਂਚਾਂ ਅਸੀਂ ਬੰਦ ਕਰਾ ਰਹੇ ਹਾਂ ਜੀ। ਕੱਲ ਤੋਂ ਬਲੈਕ ਬੈਜ ਵੇਅਰ ਹੋਣਗੇ। 28, 29 ਦੀ ਸਟ੍ਰਾਈਕ ਕਰ ਦਿੱਤੀ ਗਈ ਹੈ, ਅਨਾਉਂਸ ਹੋ ਚੁੱਕੀ ਹੈ ਸਾਡੇ ਜਨਰਲ ਸੈਕਟਰੀ ਵੱਲੋਂ। 28, 29 ਨੂੰ ਸਾਡੀ ਪੈਨ ਇੰਡੀਆ 140 ਸਰਕਲਾਂ 'ਚ ਜਿੰਨੇ ਪੰਜਾਬ ਨੈਸ਼ਨਲ ਬੈਂਕ ਦੀਆਂ ਬ੍ਰਾਂਚਾਂ, ਉਹ ਸਾਰੀਆਂ ਬੰਦ ਰਹਿਣਗੀਆਂ। 30, 31 ਦੀ ਛੁੱਟੀ ਹੈ। ਤੁਹਾਨੂੰ ਪਤਾ ਮਾਰਚ ਦਾ ਮਹੀਨਾ ਕਲੋਜ਼ਿੰਗ ਦਾ ਮਹੀਨਾ ਹੁੰਦਾ, ਉਹ ਸਾਰੇ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਵਾਸਤੇ, ਗਵਰਨਮੈਂਟ ਬਿਜ਼ਨਸ ਵਾਸਤੇ ਬਹੁਤ ਇੰਪੋਰਟੈਂਟ ਨੇ। ਜੇ ਸੀਐਮਡੀ ਬਿਨਾਂ ਸੋਚੇ ਸਮਝੇ ਆਪਣੇ ਹੋਸ਼ ਨਾਲ ਆ ਕੇ ਇਹੋ ਜਿਹੀਆਂ ਟ੍ਰਾਂਸਫਰ ਪਾਲਿਸੀਜ਼ ਕਰੂਗਾ ਤੇ ਮਜਬੂਰਨ ਸਾਨੂੰ ਇਸ ਸਟ੍ਰਾਈਕ ਤੇ ਜਾਣਾ ਪਊਗਾ, ਜਿਹਦੇ ਨਾਲ ਮੈਂ ਪਹਿਲਾਂ ਹੀ ਸਹਿਮਤ ਹੋ ਜਾਂਦਾ ਤੁਹਾਡੇ ਸਵਾਲ ਤੋਂ ਪਹਿਲਾਂ ਕਿ ਕਿਤੇ ਨਾ ਕਿਤੇ ਲੋਕਤੰਤਰ ਵੀ ਔਰ ਆਮ ਪਬਲਿਕ ਵੀ ਸਫਰ ਹੋਊਗੀ, ਲੇਕਿਨ ਸਾਡੇ ਕੋਲ ਇਹ ਤੋਂ ਇਲਾਵਾ ਹੋਰ ਕੋਈ ਵੀ ਹਥਕੰਡਾ ਨਹੀਂ ਹੈ।
ਪਰ ਕੀ ਲੱਗਦਾ ਹੈ ਪਾਲਿਸੀ ਕਿਉਂ ਜਿਹੜੀ ਇਹ ਬਣਾਈ ਗਈ ਹੈ, ਟ੍ਰਾਂਸਫਰ ਦੀ ਕਿਉਂ ਪਾਲਿਸੀ ਲਾਗੂ ਕੀਤੀ ਗਈ ਹੈ?
ਦੇਖੋ, ਇਹਦਾ ਕਾਰਨ ਦੱਸਿਆ ਜਾਵੇ, ਸਾਡੇ ਨਾਲ ਬਹਿ ਕੇ ਗੱਲ ਕੀਤਾ ਜਾਵੇ। ਟ੍ਰਾਂਸਫਰ ਪਾਲਿਸੀ ਜ਼ਰੂਰਤ ਤਾਂ ਹੈ ਜੇ ਬੈਂਕ ਪਰਫਾਰਮ ਨਹੀਂ ਕਰ ਰਹੇ। ਜੇ ਮੈਂ ਅੰਮ੍ਰਿਤਸਰ ਸ਼ਹਿਰ 'ਚ ਰਹਿ ਕੇ ਆਪਣੇ ਲੋਕਲ ਕੰਟੈਕਟਸ ਦੇ ਨਾਲ ਅੰਮ੍ਰਿਤਸਰ ਸਰਕਲ ਨੂੰ ਵੱਧ ਤੋਂ ਵੱਧ ਬਿਜ਼ਨਸ ਦੇ ਰਿਹਾ, ਤੁਸੀਂ ਮੇਰੇ ਭਾਈਚਾਰੇ 'ਚੋਂ, ਤੁਸੀਂ ਮੇਰੇ ਨਾਲ ਪੰਜਾਬੀ 'ਚ ਗੱਲ ਕਰ ਰਹੇ ਹੋ, ਤੁਹਾਡੀ ਕੋਈ ਪ੍ਰੋਬਲਮ ਲੈ ਕੇ ਤੁਸੀਂ ਬੈਂਕ 'ਚ ਆਉਂਦੇ ਹੋ, ਮੈਂ ਇੱਧਰ ਬੈਠਾ ਪੰਜਾਬੀ 'ਚ ਤੁਹਾਨੂੰ ਜਵਾਬ ਦੇ ਪਾ ਰਿਹਾ, ਰਾਈਟ? ਤੁਹਾਡੀ ਵੀ ਪ੍ਰੋਬਲਮ ਸੋਲੂਸ਼ਨ ਹੁੰਦੀ ਆ, ਮੈਂ ਵੀ ਤੁਹਾਡੇ ਨਾਲ ਇੱਕ ਸੰਬੰਧ ਬਣਾ ਪਾਉਂਦਾ, ਇੱਕ ਰਿਲੇਸ਼ਨ ਬਣਾ ਸਕਦਾ। ਜਦੋਂ ਰਿਲੇਸ਼ਨ ਬੇਸ, ਦੇਖੋ, banking is all about public relation base। ਜਦੋਂ ਪਬਲਿਕ ਨਾਲ ਅਸੀਂ ਰਿਲੇਸ਼ਨ ਬਣਾਵਾਂਗੇ ਤਾਂ ਹੀ ਅਸੀਂ ਬੈਂਕਿੰਗ ਕਰ ਪਾਵਾਂਗੇ। ਅੱਜ ਇੱਥੇ ਮੇਰੀ ਸੀਟ ਦੇ ਉੱਤੇ ਕੋਈ ਤੁਸੀਂ ਉੜੀਸਾ ਦਾ, ਕੋਈ ਤਾਮਿਲਨਾਡੂ ਦਾ ਬੰਦਾ ਲੈ ਆਓਗੇ, ਜਦੋਂ ਤੁਸੀਂ ਆਪਣੇ ਦਿਲ ਦੀ ਗੱਲ ਹੀ ਨਹੀਂ ਕਹਿ ਪਾਏ ਇਸ ਟ੍ਰਾਂਸਫਰ ਪਾਲਿਸੀ ਦੇ ਅਧੀਨ, ਤੇ ਤੁਸੀਂ ਆਪਣਾ ਬਿਜ਼ਨਸ ਕਿੱਦਾਂ ਕਰ ਪਾਓਗੇ? ਦੂਸਰਾ ਕਿ ਅਸੀਂ ਆਪਣੇ ਕੰਟੈਕਟ ਨਾਲ ਜਿੰਨੀਆਂ ਵੀ ਲੋਕਲ ਐਡਮਿਨਿਸਟ੍ਰੇਸ਼ਨਸ ਹੈਗੀਆਂ ਨੇ, ਹਰ ਇੱਕ ਬੰਦੇ ਦੇ ਆਪਣੇ ਦੇਖੋ ਜੀ ਵਾਰ ਵਿਵਹਾਰ ਹੁੰਦੇ ਨੇ, ਮੇਰੇ ਪਰਸਨਲ ਕੰਟੈਕਟਸ ਨੇ, ਅਸੀਂ ਬੈਂਕ ਨੂੰ ਵਧਾਉਣ ਲਈ ਇੱਥੋਂ ਦੀਆਂ ਲੋਕਲ ਐਡਮਿਨਿਸਟ੍ਰੇਸ਼ਨ, ਚਾਹੇ ਉਹ ਪੁੱਡਾ ਹੈ, ਚਾਹੇ ਕਾਰਪੋਰੇਸ਼ਨ ਆਫਿਸ ਹੈ, ਚਾਹੇ ਯੂਨੀਵਰਸਿਟੀ ਹੈ, ਇਹਨਾਂ ਦੇ ਡਿਪੋਜ਼ਿਟ ਲੈ ਕੇ ਆਉਂਦੇ, ਉਹ ਕਿਤੇ ਨਾ ਕਿਤੇ ਲੋਕਲ ਚਿਹਰੇ ਦੀ ਰਿਲੇਸ਼ਨ ਤੇ ਕਰਕੇ ਆਉਂਦੇ ਨੇ। ਜਦੋਂ ਇਹ ਚਿਹਰੇ ਨਹੀਂ ਰਹਿਣਗੇ ਤੇ ਬਿਜ਼ਨਸ ਤੇ ਇਫੈਕਟ ਹੋਏਗਾ ਜੀ।
ਪਰ ਕੀ ਲੱਗਦਾ ਨਹੀਂ ਪੰਜਾਬ ਦੇ ਪੰਜਾਬੀਆਂ ਨੂੰ ਖਾਸ ਕਰਕੇ ਜਦੋਂ
ਨੈਸ਼ਨਲ ਬੈਂਕ ਪਹਿਲਾਂ ਕੰਮ ਕਰਦਾ ਰਿਹਾ, 130 ਸਾਲ ਪੁਰਾਣਾ ਬੈਂਕ ਹੈ। ਨਵੇਂ ਸੀਐਮਡੀ ਸਾਹਿਬ 2 ਮਹੀਨਾ ਪਹਿਲਾਂ ਜੁਆਇਨ ਕੀਤੇ ਨੇ, ਬਿਨਾਂ ਬੈਂਕ ਦੀ ਹਿਸਟਰੀ ਜਾਣੇ ਉਹਨਾਂ ਨੇ ਕਾਲ ਦੇ ਦਿੱਤੀ ਹੈ। ਇੱਕ ਚੀਜ਼ ਤੇ ਦੇਖੋ ਤੁਹਾਨੂੰ ਕਨਫਰਮ ਹੈ ਕਿ ਯੂਨੀਅਨ ਇਹਦਾ ਪੁਰਜੋਰ ਵਿਰੋਧ ਕਰ ਰਹੀ ਹੈ ਔਰ ਅਸੀਂ ਆਪਣੇ ਮਨਸੂਬਿਆਂ 'ਚ ਕਾਮਯਾਬ ਹੋਵਾਂਗੇ, ਟ੍ਰਾਂਸਫਰ ਪਾਲਿਸੀ ਅਸੀਂ ਵਾਪਸ ਕਰਾ ਕੇ ਰਵਾਂਗੇ।